ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਕਹਾਣੀ। ਅੱਜ ਮੈਂ ਚੁੱਪ ਨਹੀਂ ਰਹੂੰਗੀ, ਸੁਣਿਆ ਤੂੰ? ਰੁਚੀ, ਇੰਨੀ ਉਮਰ ਬੀਤ ਗਈ ਆ ਤੇਰੀ ਬਕ-ਬਕ ਸੁਣਦਿਆਂ। ਅੱਜ ਤੋਂ ਬਾਅਦ ਤੂੰ ਸਿਰਫ ਉਹ ਕਰੇਂਗੀ ਜੋ ਮੈਂ ਕਹੂੰਗੀ। ਇਹ ਕਹਿੰਦੇ ਹੋਏ ਅਰਚਨਾ ਨੇ ਰੁਚੀ ਨੂੰ ਥੱਪੜ ਮਾਰਦੇ ਹੋਏ ਤੇ ਉਹਨੂੰ ਧੱਕੇ ਦਿੰਦੇ ਹੋਏ ਕਮਰੇ ਚੋਂ ਕੱਢ ਦਿੱਤਾ। ਅਰਚਨਾ ਦੀ ਸੱਸ ਤੇ ਰੁਚੀ ਦੀ ਮਾਂ ਅੱਜ ਅਰਚਨਾ ਦੇ ਅੱਗੇ ਕੁਝ ਨਾ ਬੋਲ ਸਕੀ। ਰੁਚੀ ਨੇ ਅਰਚਨਾ ਭਾਬੀ ਦਾ ਇਹ ਰੂਪ ਕਦੀ ਨਹੀਂ ਵੇਖਿਆ ਸੀ। ਉਹ ਭਾਬੀ ਨੂੰ ਭਾਬੀ ਨਹੀਂ, ਅਰਚਨਾ ਹੀ ਕਹਿੰਦੀ ਸੀ। ਹਾਲਾਂਕਿ ਰੁਚੀ ਅਰਚਨਾ ਨਾਲੋਂ ਉਮਰ ਵਿੱਚ ਛੋਟੀ ਸੀ ਤੇ ਵਿਜੇ ਨੂੰ ਵੀਰ ਕਹਿ ਕੇ ਹੀ ਬੁਲਾਉਂਦੀ ਸੀ, ਪਰ ਭਾਬੀ ਨੂੰ ਭਾਬੀ ਨਾ ਕਹਿ ਕੇ ਅਰਚਨਾ ਕਹਿੰਦੀ ਸੀ। ਕਦੀ-ਕਦੀ ਅਰਚਨਾ ਦਾ ਦਿਲ ਕਰਦਾ ਕਿ ਰੁਚੀ ਨੂੰ ਇੱਕ ਵਾਰ ਸਬਕ ਸਿਖਾਇਆ ਜਾਵੇ, ਪਰ ਘਰ 'ਚ ਰੁਚੀ ਤੇ ਅਰਚਨਾ ਦੀ ਸੱਸ ਦੀ ਹੀ ਚੱਲਦੀ ਸੀ। ਸਹੁਰਾ ਸੱਸ ਦੇ ਅੱਗੇ ਭਿੱਜੀ ਬਿੱਲੀ ਬਣਿਆ ਰਹਿੰਦਾ ਸੀ। ਇਹ ਗੱਲ ਅਰਚਨਾ ਨੇ ਸਹੁਰੇ ਘਰ ਆਉਂਦਿਆਂ ਹੀ ਮਹਿਸੂਸ ਕਰ ਲਈ ਸੀ। ਉਹਦੇ ਵਿਆਹ ਨੂੰ ਹੋਏ ਨੂੰ ਹਜੇ ਸਿਰਫ ਇੱਕ ਹਫ਼ਤਾ ਹੀ ਹੋਇਆ ਸੀ ਕਿ ਬਾਹਰ ਬੈਠਕ ਵਿੱਚ ਸਹੁਰੇ ਦੇ ਕੁਝ ਦੋਸਤ ਉਹਨੂੰ ਮਿਲਣ ਆਏ ਸੀ। ਸਹੁਰੇ ਨੇ ਚਾਹ ਦੇ ਨਾਲ ਨਾਸ਼ਤਾ ਨੇ ਲਿਆਉਣ ਬਾਰੇ ਸੱਸ ਨੂੰ ਕਿਹਾ, ਪਰ ਸੱਸ ਰੌਲਾ ਪਾਉਣ ਲੱਗ ਪਈ ਕਿ ਸਾਰੇ ਭੁੱਖੇ ਸਵੇਰੇ ਸਵੇਰੇ ਮੂੰਹ ਚੁੱਕ ਕੇ ਇੱਥੇ ਆ ਜਾਂਦੇ ਆ, ਮੈਂ ਵਿਹਲੀ ਨਹੀਂ ਬੈਠੀ ਜਿਹੜਾ ਇਹਨਾਂ ਨਿਕੰਮਿਆਂ ਨੂੰ ਨਾਸ਼ਤਾ ਪਾਣੀ ਕਰਵਾਵਾਂ। ਅਰਚਨਾ ਸੱਸ ਦੇ ਇਸ ਜਵਾਬ ਨੂੰ ਸੁਣ ਕੇ ਹੈਰਾਨ ਰਹਿ ਗਈ। ਮਹਿਮਾਨਾਂ ਲਈ ਕੋਈ ਇਸ ਤਰ੍ਹਾਂ ਦੀ ਗੱਲ ਮੂੰਹੋਂ ਕੱਢਦਾ ਆ ਭਲਾ? ਸੱਸ ਦੀ ਗੱਲ ਸੁਣ ਕੇ ਸਾਰੇ ਮਹਿਮਾਨ ਚਲੇ ਗਏ ਤੇ ਸਹੁਰਾ ਬਿਨਾਂ ਕੁਝ ਬੋਲੇ ਉੱਠ ਕੇ ਘਰੋਂ ਬਾਹਰ ਨਿਕਲ ਗਿਆ ਸੀ। ਰੁਚੀ ਦਾ ਸੁਭਾਅ ਵੀ ਬਿਲਕੁਲ ਆਪਣੀ ਮਾਂ ਵਰਗਾ ਹੀ ਸੀ, ਸਗੋਂ ਮਾਂ ਨਾਲੋਂ ਜ਼ਿਆਦਾ ਚਲਾਕੀ ਰੁਚੀ ਵਿੱਚ ਕੁੱਟ-ਕੁੱਟ ਕੇ ਭਰੀ ਸੀ, ਜਿਵੇਂ ਕਰੇਲੇ ਦਾ ਕੌੜਾ ਰਸ। ਅਰਚਨਾ ਰੁਚੀ ਨਾਲੋਂ ਸੋਹਣੀ ਸੀ ਤੇ ਗੋਰੀ ਵੀ ਸੀ। ਉਹਦੇ ਨੈਣ ਨਕਸ਼ ਵੀ ਤਿੱਖੇ ਸੀ। ਇਹੋ ਗੱਲ ਰੁਚੀ ਨੂੰ ਪਸੰਦ ਨਹੀਂ ਸੀ। ਇਸ ਵਕਤ ਵਿਜੇ ਦੀਆਂ ਬੁਰਾਈਆਂ ਤੇ ਇਸ ਪਰਿਵਾਰ ਦੀਆਂ ਬੁਰਾਈਆਂ ਸਾਰੇ ਮੁਹੱਲੇ 'ਚ ਫੈਲੀਆਂ ਸੀ। ਇਸ ਲਈ ਉਹਨੂੰ ਕੋਈ ਵੀ ਆਪਣੀ ਕੁੜੀ ਦੇਣ ਨੂੰ ਤਿਆਰ ਨਹੀਂ ਸੀ। ਭਰਾ ਦੇ ਵਿਆਹ ਦਾ ਜਿੰਮਾ ਰੁਚੀ ਨੇ ਚੁੱਕਿਆ ਸੀ। ਉਹਨੇ ਆਪਣੀ ਇੱਕ ਸਹੇਲੀ, ਜਿਹੜੀ ਉਹਦੇ ਵਰਗੀ ਹੀ ਚਲਾਕ ਸੀ, ਉਹਨੂੰ ਕੋਈ ਚੰਗੇ ਘਰ ਦੀ ਕੁੜੀ ਦੱਸਣ ਨੂੰ ਕਿਹਾ। ਸਹੇਲੀ ਦੇ ਸਹੁਰਿਆਂ 'ਚ ਇੱਕ ਕੁੜੀ ਵਿਆਹ ਦੀ ਉਮਰ ਦੀ ਸੀ ਤੇ ਰੁਚੀ ਦੀ ਸਹੇਲੀ ਦੀ ਉਸ ਕੁੜੀ ਨਾਲ ਬਿਲਕੁਲ ਵੀ ਬਣਦੀ ਨਹੀਂ ਸੀ। ਉਹ ਕੁੜੀ ਅਰਚਨਾ ਸੀ ਤੇ ਰੁਚੀ ਦੀ ਸਹੇਲੀ ਅਰਚਨਾ ਕੋਲੋਂ ਸੜਦੀ ਸੀ। ਰੁਚੀ ਦੀ ਇੱਛਾ ਜਾਣ ਕੇ ਉਹਦੀ ਸਹੇਲੀ ਨੂੰ ਆਪਣਾ ਬਦਲਾ ਲੈਣ ਦਾ ਮੌਕਾ ਮਿਲ ਗਿਆ।
ਉਹਨੇ ਅਰਚਨਾ ਕੋਲ ਵਿਜੇ ਦੇ ਪਰਿਵਾਰ ਦੀ ਬਹੁਤ ਤਾਰੀਫ ਕੀਤੀ ਤੇ ਬਹੁਤ ਸਾਰੇ ਸੁਪਨੇ ਵਿਖਾਏ ਤੇ ਉਹਨੂੰ ਵਿਜੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਕਰ ਲਿਆ। ਐਤਵਾਰ ਨੂੰ ਵਿਜੇ ਆਪਣੇ ਮਾਂ-ਪਿਓ ਨਾਲ ਅਰਚਨਾ ਨੂੰ ਵੇਖਣ ਗਿਆ। ਅਰਚਨਾ ਬਹੁਤ ਸੋਹਣੀ ਸੀ, ਇਸ ਲਈ ਵਿਜੇ ਨੇ ਬਿਨਾਂ ਰੁਚੀ ਕੋਲੋਂ ਪੁੱਛੇ ਹਾਂ ਕਹਿ ਦਿੱਤੀ। ਇਸੇ ਕਰਕੇ ਰੁਚੀ ਉਸੇ ਪਲ ਤੋਂ ਹੀ ਅਰਚਨਾ ਕੋਲੋਂ ਸੜਨ ਲੱਗੀ ਸੀ। ਉਹਨੂੰ ਲੱਗਾ ਕਿ ਅਜੇ ਤਾਂ ਅਰਚਨਾ ਘਰ ਵੀ ਨਹੀਂ ਆਈ ਤੇ ਵਿਜੇ ਇਹਦੇ ਪਿੱਛੇ ਵੀ ਲੱਗ ਗਿਆ ਆ, ਫਿਰ ਤਾਂ ਇਹ ਜਦੋਂ ਘਰ ਆ ਜਾਊਗੀ ਤਾਂ ਮੇਰੇ ਹੱਥੋਂ ਤਾਂ ਘਰ ਦੀ ਕਮਾਨ ਹੀ ਨਿਕਲ ਜਾਊਗੀ। ਅਰਚਨਾ ਦਾ ਵਿਆਹ ਵਿਜੇ ਨਾਲ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਹੋ ਗਿਆ। ਵਿਆਹ ਦੇ ਤੀਜੇ ਦਿਨ ਰੁਚੀ ਨੇ ਕਿਹਾ, ਅਰਚਨਾ, ਕੱਲ੍ਹ ਤੋਂ ਮੇਰਾ ਕਾਲਜ ਆ, ਹੁਣ ਤੈਨੂੰ ਦੁਬਾਰਾ ਕਹਿਣ ਦੀ ਲੋੜ ਨਾ ਪਵੇ। ਸਵੇਰੇ ਮੇਰਾ ਨਾਸ਼ਤਾ ਤੇ ਟਿਫਨ ਤਿਆਰ ਕਰ ਦੀਂ। ਅਰਚਨਾ ਨਾਮ ਤੋਂ ਬੁਲਾਏ ਜਾਣ ਨਾਲ ਥੋੜ੍ਹੀ ਜਿਹੀ ਹੈਰਾਨ ਸੀ। ਉਸੇ ਸ਼ਾਮ ਆਪਣੇ ਕਾਲਜ ਤੋਂ ਵਾਪਸ ਆਉਣ ਤੋਂ ਬਾਅਦ ਰੁਚੀ ਨੇ ਅਰਚਨਾ ਦੇ ਵਿਆਹ ਵਾਲਾ ਅਟੈਚੀ ਬਿਨਾਂ ਅਰਚਨਾ ਤੋਂ ਪੁੱਛੇ ਖੋਲ੍ਹ ਕੇ ਆਪਣੇ ਲਈ ਇੱਕ ਵਧੀਆ ਜਿਹਾ ਸੂਟ ਬਿਨਾਂ ਅਰਚਨਾ ਨੂੰ ਦੱਸੇ ਹੀ ਕੱਢ ਲਿਆ। ਉਹਨੇ ਉਸ ਸ਼ਾਮ ਆਪਣੀ ਇੱਕ ਸਹੇਲੀ ਦੇ ਘਰ ਜਾਣਾ ਸੀ। ਜਦੋਂ ਰੁਚੀ ਤਿਆਰ ਹੋ ਕੇ ਬਾਹਰ ਆਈ ਤਾਂ ਅਰਚਨਾ ਨੇ ਆਪਣਾ ਸੂਟ ਵੇਖਿਆ ਤਾਂ ਅਰਚਨਾ ਸੋਚ ਵਿੱਚ ਪੈ ਗਈ। ਅਰਚਨਾ ਨੂੰ ਸੋਚ ਵਿੱਚ ਪਏ ਹੋਏ ਵੇਖ ਕੇ ਰੁਚੀ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਅਰਚਨਾ, ਅੱਜ ਹੀ ਤੂੰ ਆਪਣੇ ਕੱਪੜੇ ਕੱਢ ਕੇ ਅਲਮਾਰੀ 'ਚ ਟੰਗ ਦੇ, ਜਦੋਂ ਮੈਨੂੰ ਲੋੜ ਹੋਈ ਮੈਂ ਕੱਢ ਲਊਂਗੀ, ਤੇ ਅਲਮਾਰੀ ਨੂੰ ਤਾਲਾ ਨਾ ਲਾਈਂ, ਯਾਦ ਰੱਖੀਂ, ਨਹੀਂ ਤਾਂ। ਰਾਤ ਨੂੰ ਰੁਚੀ ਜਦੋਂ ਘਰ ਵਾਪਸ ਆਈ ਤਾਂ ਅਰਚਨਾ ਦੇ ਸੂਟ ਤੇ ਚਾਹ ਦਾ ਦਾਗ ਪਿਆ ਹੋਇਆ ਸੀ, ਜਿਹੜਾ ਉਹਨੇ ਬਿਨਾਂ ਧੋਤੇ ਹੀ ਅਰਚਨਾ ਦੇ ਬੈੱਡ ਤੇ ਸੁੱਟ ਦਿੱਤਾ ਕਿ ਅਰਚਨਾ ਖੁਦ ਆਪਣੇ ਕੱਪੜੇ ਧੋ ਲਵੇ। ਚਾਹ ਦਾ ਦਾਗ ਵੇਖ ਕੇ ਅਰਚਨਾ ਨੂੰ ਬਹੁਤ ਬੁਰਾ ਲੱਗਾ, ਪਰ ਨਵਾਂ ਵਿਆਹ ਹੋਣ ਦੇ ਕਾਰਨ ਬਸ ਚੁੱਪ ਹੋ ਗਈ। ਅਰਚਨਾ ਨੂੰ ਪਰੇਸ਼ਾਨ ਕਰਨ ਦਾ ਰੁਚੀ ਕੋਈ ਮੌਕਾ ਨਾ ਛੱਡਦੀ। ਅਰਚਨਾ ਨੂੰ ਆਏ ਹੋਏ ਹਜੇ ਦਸ ਦਿਨ ਨਹੀਂ ਹੋਏ ਸੀ, ਸਾਰੇ ਮਹਿਮਾਨ ਜਾ ਚੁੱਕੇ ਸੀ ਤਾਂ ਰੁਚੀ ਨੇ ਆਪਣੀ ਮਾਂ ਨੂੰ ਸਲਾਹ ਦਿੱਤੀ ਕਿ ਕੰਮ ਵਾਲੀ ਨੂੰ ਹਟਾ ਦਈਏ। ਹੁਣ ਘਰ ਦਾ ਸਾਰਾ ਕੰਮ ਅਰਚਨਾ ਉੱਤੇ ਆ ਗਿਆ। ਅਰਚਨਾ ਨੂੰ ਘਰ ਦੇ ਕੰਮ ਕਰਨ ਦੀ ਆਦਤ ਸੀ ਤਾਂ ਉਹ ਆਸਾਨੀ ਨਾਲ ਸਾਰਾ ਕੁਝ ਝੱਲ ਗਈ। ਪਰ ਜਦੋਂ ਵੀ ਅਰਚਨਾ ਭਾਂਡੇ ਸਾਫ਼ ਕਰਨ ਜਾਂਦੀ, ਰੁਚੀ ਪਤਾ ਨਹੀਂ ਕਿੱਥੋਂ ਕਿੱਥੋਂ ਭਾਂਡੇ ਕੱਢ ਲਿਆਉਂਦੀ ਤੇ ਉੱਥੇ ਰੱਖ ਦਿੰਦੀ। ਕੀ ਮਜਾਲ ਜੇ ਅਰਚਨਾ ਦੇ ਆਉਣ ਤੋਂ ਬਾਅਦ ਕਿਸੇ ਨੇ ਇੱਕ ਗਲਾਸ 'ਚ ਦੋ ਵਾਰ ਪਾਣੀ ਵੀ ਪੀਤਾ ਹੋਵੇ। ਸਾਰੇ ਪਾਣੀ ਪੀਂਦੇ, ਖਾਣਾ ਖਾਂਦੇ ਤੇ ਭਾਂਡੇ ਮਾਂਜਣ ਨੂੰ ਸੁੱਟ ਦਿੰਦੇ। ਸਿਰਫ ਇੰਨਾ ਹੀ ਨਹੀਂ, ਰੁਚੀ ਨੇ ਤਾਂ ਜਿਵੇਂ ਸਹੁੰ ਹੀ ਖਾ ਲਈ ਸੀ, ਇਹਨੂੰ ਇੰਨਾ ਪਰੇਸ਼ਾਨ ਕੀਤਾ ਜਾਵੇ ਕਿ ਇਹ ਘਰ ਛੱਡ ਕੇ ਭੱਜ ਜਾਵੇ।
ਹੁਣ ਅਰਚਨਾ ਨੂੰ ਕਦੀ ਵੀ ਕੰਮ ਤੋਂ ਵਿਹਲ ਨਾ ਮਿਲਦੀ। ਸਾਰਾ ਦਿਨ ਕੰਮ ਕਰਨ ਚ ਲੰਘ ਜਾਂਦਾ ਤੇ ਰਾਤ ਨੂੰ ਵਿਜੇ ਸ਼ਰਾਬ ਪੀ ਕੇ ਕਮਰੇ 'ਚ ਆ ਵੜਦਾ। ਅਰਚਨਾ ਕਦੀ-ਕਦੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੀ ਕਿ ਸ਼ਰਾਬ ਨਾ ਪੀਆ ਕਰੋ, ਪਰ ਵਿਜੇ ਦੇ ਮੂੰਹ ਨੂੰ ਤਾਂ ਸ਼ਰਾਬ ਲੱਗੀ ਹੋਈ ਸੀ, ਉਹਦੇ ਕੋਲੋਂ ਨਹੀਂ ਛੁੱਟਦੀ ਸੀ। ਅਰਚਨਾ ਦੀ ਸਿਹਤ ਕੰਮ ਕਰ ਕਰਕੇ ਖਰਾਬ ਹੋ ਰਹੀ ਸੀ ਤੇ ਵਿਜੇ ਦੀ ਸਿਹਤ ਸ਼ਰਾਬ ਪੀ ਪੀ ਕੇ। ਇੱਕ ਦਿਨ ਅਰਚਨਾ ਨੇ ਆਪਣੀ ਸੱਸ ਨੂੰ ਵਿਜੇ ਦੀ ਖਰਾਬ ਸਿਹਤ ਲਈ ਕਿਹਾ ਤਾਂ ਉਹਦੀ ਸੱਸ ਨੇ ਉਲਟਾ ਵਿਜੇ ਨੂੰ ਸਹੀ ਠਹਿਰਾਉਂਦੇ ਹੋਏ ਅਰਚਨਾ ਨੂੰ ਹੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਉਹ ਮੇਰਾ ਪੁੱਤ ਆ, ਆਪਣੇ ਪੈਸਿਆਂ ਨਾਲ ਸ਼ਰਾਬ ਪੀਂਦਾ ਆ, ਆਪਣੇ ਪੈਸਿਆਂ ਨਾਲ ਜੂਆ ਖੇਡਦਾ ਆ, ਤੈਨੂੰ ਕਿਉਂ ਮਿਰਚਾਂ ਲੱਗਦੀਆਂ ਆ? ਤੇਰੇ ਪਿਓ ਦਾ ਕੀ ਜਾਂਦਾ ਆ? ਉਹ ਸ਼ਰਾਬ ਵੀ ਪੀਊਗਾ ਤੇ ਜੂਆ ਵੀ ਖੇਡੂਗਾ, ਸਮਝੀ? ਉਹ ਮਰਦ ਆ, ਮਰਦ ਤਾਂ ਕੁਝ ਵੀ ਕਰ ਸਕਦਾ ਆ। ਜੇ ਤੂੰ ਇਸ ਘਰ 'ਚ ਰਹਿਣਾ ਆ ਤਾਂ ਚੁੱਪਚਾਪ ਰਹਿ, ਨਹੀਂ ਤਾਂ ਨਿਕਲ ਜਾ ਆਪਣੇ ਪੇਕੇ। ਅਰਚਨਾ ਤਾਂ ਇਹ ਸੋਚ ਕੇ ਆਪਣੀ ਸੱਸ ਕੋਲ ਗਈ ਸੀ ਕਿ ਉਹਨੂੰ ਸੱਸ ਦਾ ਕੁਝ ਸਹਾਰਾ ਮਿਲ ਜਾਊਗਾ, ਤੇ ਇਹ ਤਾਂ ਉਲਟਾ ਹੋ ਗਿਆ। ਉਹਨੇ ਤਾਂ ਵਿਜੇ ਨੂੰ ਹੀ ਅਰਚਨਾ ਦੇ ਖਿਲਾਫ ਭੜਕਾ ਦਿੱਤਾ। ਵਿਜੇ ਨੇ ਆਪਣੀ ਮਾਂ ਤੇ ਅਰਚਨਾ ਦੀ ਗੱਲ ਸੁਣ ਲਈ ਸੀ। ਉਸ ਤੋਂ ਬਾਅਦ ਵਿਜੇ ਨੂੰ ਆਪਣੀ ਮਾਂ ਕੋਲੋਂ ਸ਼ਹਿ ਮਿਲ ਗਈ ਤੇ ਉਹਨੂੰ ਜਿਵੇਂ ਖੁੱਲ੍ਹੀ ਛੁੱਟੀ ਮਿਲ ਗਈ ਹੋਵੇ। ਉਸ ਦਿਨ ਤੋਂ ਬਾਅਦ ਵਿਜੇ ਨੇ ਘਰ ਦੇਰ ਨਾਲ ਆਉਣਾ ਸ਼ੁਰੂ ਕਰ ਦਿੱਤਾ। ਜਦੋਂ ਅਰਚਨਾ ਨੇ ਲੇਟ ਹੋਣ ਦਾ ਕਾਰਨ ਪੁੱਛਿਆ ਤਾਂ ਵਿਜੇ ਨੇ ਅਰਚਨਾ ਨੂੰ ਗੁੱਤੋਂ ਫੜ ਲਿਆ ਤੇ ਬੋਲਿਆ, ਤੂੰ ਜਾਣਨਾ ਚਾਹੁੰਦੀ ਆ ਨਾ ਮੈਂ ਲੇਟ ਕਿਉਂ ਆਉਂਦਾ ਆ? ਤਾਂ ਠੀਕ ਆ, ਅੱਜ ਤੈਨੂੰ ਦੱਸ ਹੀ ਦੇਣਾ ਆ। ਉਸ ਰਾਤ ਵਿਜੇ ਬਹੁਤ ਲੇਟ ਘਰ ਆਇਆ ਸੀ। ਅਰਚਨਾ ਇੰਤਜ਼ਾਰ ਕਰਦੀ ਰਹੀ। ਜਦੋਂ ਰਾਤ ਦੇ ਬਾਰਾਂ ਵੱਜ ਗਏ ਤੇ ਸਾਰੇ ਸੌਂ ਗਏ ਤਾਂ ਵਿਜੇ ਨੇ ਘਰ ਦਾ ਦਰਵਾਜ਼ਾ ਖੜਕਾਇਆ। ਅਰਚਨਾ ਉਸੇ ਦਾ ਇੰਤਜ਼ਾਰ ਕਰ ਰਹੀ ਸੀ। ਦਰਵਾਜ਼ਾ ਖੋਲ੍ਹਿਆ ਤੇ ਇੱਕ ਝਟਕੇ 'ਚ ਵਿਜੇ ਆਪਣੇ ਨਾਲ ਇੱਕ ਔਰਤ ਨੂੰ ਅੰਦਰ ਲੈ ਆਇਆ। ਵਿਜੇ ਇੱਕ ਔਰਤ ਨੂੰ ਕਮਰੇ 'ਚ ਲੈ ਆਇਆ ਤੇ ਅੰਦਰ ਆ ਕੇ ਉਹਨੇ ਦੋ ਜਾਣਿਆਂ ਦਾ ਖਾਣਾ ਕਮਰੇ 'ਚ ਲਿਆਉਣ ਨੂੰ ਕਿਹਾ। ਅਰਚਨਾ ਸਮਝ ਨਹੀਂ ਸਕੀ ਕਿ ਇਹ ਔਰਤ ਕੌਣ ਆ ਤੇ ਦੋ ਜਣਿਆਂ ਦਾ ਖਾਣਾ ਕਮਰੇ 'ਚ ਕਿਉਂ ਮੰਗਵਾਇਆ ਆ। ਅਰਚਨਾ ਨੇ ਵਿਜੇ ਦੇ ਇੰਤਜ਼ਾਰ 'ਚ ਹਜੇ ਤੱਕ ਖਾਣਾ ਨਹੀਂ ਖਾਧਾ ਸੀ, ਇਸ ਲਈ ਇਸ ਵਕਤ ਰਸੋਈ 'ਚ ਸਿਰਫ ਵਿਜੇ ਤੇ ਅਰਚਨਾ ਦਾ ਹੀ ਖਾਣਾ ਬਚਿਆ ਸੀ। ਫਿਰ ਉਹ ਉਹ ਖਾਣਾ ਦੋਵਾਂ ਪਲੇਟਾਂ 'ਚ ਪਾ ਕੇ ਕਮਰੇ 'ਚ ਵਿਜੇ ਤੇ ਉਸ ਔਰਤ ਨੂੰ ਦੇ ਆਈ ਤੇ ਵਿਜੇ ਨੇ ਅਰਚਨਾ ਨੂੰ ਕਮਰੇ ਦਾ ਦਰਵਾਜ਼ਾ ਬੰਦ ਕਰਨ ਨੂੰ ਕਿਹਾ। ਅਰਚਨਾ ਨੇ ਉਹਨੂੰ ਪੁੱਛਿਆ ਕਿ ਇਹ ਔਰਤ ਕੌਣ ਆ, ਮੈਂ ਮਾਂ ਜੀ ਨੂੰ ਸੱਦ ਕੇ ਲਿਆਉਣੀ ਆ। ਮਾਂ ਦਾ ਨਾਂ ਸੁਣਦੇ ਹੀ ਵਿਜੇ ਨੇ ਉਸ ਔਰਤ ਦੇ ਸਾਹਮਣੇ ਹੀ ਅਰਚਨਾ ਨੂੰ ਤੜਾਕ ਤੜਾਕ ਦੋ ਥੱਪੜ ਮਾਰ ਦਿੱਤੇ ਤੇ ਅਰਚਨਾ ਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕਰਦੇ ਹੋਏ ਕਿਹਾ, ਤੂੰ ਚੁੱਪਚਾਪ ਸਾਰਾ ਕੁਝ ਵੇਖ ਕਿ ਕਿਵੇਂ ਪਤੀ ਨੂੰ ਸਵਾਲ ਕੀਤਾ ਜਾਂਦਾ ਆ।
ਮਾਰ ਖਾ ਕੇ ਅਰਚਨਾ ਬੇਇੱਜ਼ਤ ਹੋ ਕੇ ਇੱਕਦਮ ਸੁੰਨ ਹੋ ਗਈ। ਵਿਜੇ ਨੇ ਉਹਨੂੰ ਧੱਕਾ ਦਿੰਦੇ ਹੋਏ ਕੁਰਸੀ ਤੇ ਸੁੱਟ ਦਿੱਤਾ ਤੇ ਫਿਰ ਉਸ ਔਰਤ ਨੂੰ ਬਿਸਤਰੇ ਤੇ ਲੈ ਗਿਆ। ਅਰਚਨਾ ਇਹ ਸਭ ਵੇਖ ਕੇ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ ਤਾਂ ਉਹਨੇ ਮੂੰਹ ਮੋੜ ਲਿਆ। ਇਹ ਵੇਖ ਕੇ ਇੱਕ ਵਾਰ ਫਿਰ ਵਿਜੇ ਉੱਠਿਆ ਤੇ ਅਰਚਨਾ ਨੂੰ ਲੱਤਾਂ ਮਾਰਦੇ ਹੋਏ ਬੋਲਿਆ, "ਵੇਖ ਸਾਨੂੰ ਦੋਵਾਂ ਨੂੰ, ਨਹੀਂ ਤਾਂ ਤੈਨੂੰ ਕੱਲ੍ਹ ਜਾ ਕੇ ਮੈਂ ਮੰਡੀ ਵਿੱਚ ਵੇਚ ਆਊਂਗਾ।" ਆਪਣੇ ਆਪ ਨੂੰ ਵੇਚਣ ਬਾਰੇ ਸੁਣ ਕੇ ਅਰਚਨਾ ਸਹਿਮ ਗਈ। ਦੂਜੇ ਦਿਨ ਸਵੇਰੇ ਵਿਜੇ ਉਸ ਔਰਤ ਨੂੰ ਲੈ ਕੇ ਕਮਰੇ ਤੋਂ ਬਾਹਰ ਨਿਕਲ ਗਿਆ ਤਾਂ ਰੁਚੀ ਅਰਚਨਾ ਦੇ ਕਮਰੇ 'ਚ ਆਈ ਤੇ ਬੋਲੀ, "ਕਿਉਂ ਅਰਚਨਾ, ਮਜ਼ਾ ਆਇਆ ਨਾ? ਲੈ ਮੈਨੂੰ ਵੀ ਬੁਲਾ ਲੈਂਦੀ।" ਇੰਨਾ ਕਹਿ ਕੇ ਉਹ ਚਲੀ ਗਈ। ਅਰਚਨਾ ਦੀ ਇੰਨੀ ਹਿੰਮਤ ਨਾ ਹੋਈ ਕਿ ਰੁਚੀ ਨੂੰ ਆਪਣੇ ਭਰਾ ਭਾਬੀ ਲਈ ਇਹ ਗੱਲ ਕਹਿਣ ਦਾ ਜਵਾਬ ਵੀ ਦੇ ਦਿੰਦੀ। ਥੋੜ੍ਹੀ ਦੇਰ ਬਾਅਦ ਉਹਦੀ ਸੱਸ ਆਪਣੇ ਕਮਰੇ 'ਚੋਂ ਬਾਹਰ ਨਿਕਲੀ ਤੇ ਅਰਚਨਾ ਨੂੰ ਕਹਿਣ ਲੱਗੀ, "ਬਹੁਤ ਜ਼ਬਾਨ ਚਲਾਉਂਦੀ ਸੀ ਨਾ ਤੂੰ, ਮੇਰੇ ਮੁੰਡੇ ਨੂੰ ਗੱਲਾਂ ਕਰਦੀ ਸੀ। ਹੁਣ ਵੇਖੀਂ ਮੇਰਾ ਮੁੰਡਾ ਰੋਜ਼ ਪੀਊਗਾ ਤੇ ਰੋਜ਼ ਨਵੀਆਂ ਜਨਾਨੀਆਂ ਲੈ ਕੇ ਵੀ ਆਊਗਾ।" ਅਰਚਨਾ ਆਪਣੇ ਸਹੁਰੇ ਘਰ ਫਸ ਚੁੱਕੀ ਸੀ। ਇੱਕ ਵਾਰ ਤਾਂ ਉਹਦੇ ਦਿਲ 'ਚ ਆਇਆ ਕਿ ਉਹ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦੇਵੇ, ਪਰ ਫਿਰ ਕਦੀ ਉਹ ਆਪਣੇ ਸਹੁਰੇ ਵਾਪਸ ਨਹੀਂ ਆ ਸਕੂਗੀ, ਕਿਉਂਕਿ ਉਹਦੀ ਚਾਚੀ ਨੇ ਇਹ ਰਿਸ਼ਤਾ ਇਹ ਕਹਿ ਕੇ ਕਰਵਾਇਆ ਸੀ ਕਿ ਘਰ ਪਰਿਵਾਰ ਬਹੁਤ ਚੰਗਾ ਆ। ਹਜੇ ਤੱਕ ਉਹਨੇ ਹਮੇਸ਼ਾ ਇਸ ਘਰ ਦੀ ਸਿਫਤ ਹੀ ਕੀਤੀ ਸੀ, ਕਦੀ ਇਸ ਘਰ ਦੀ ਕੋਈ ਗੱਲ ਨਹੀਂ ਕੀਤੀ ਸੀ। ਤਾਂ ਜੇ ਹੁਣ ਅਰਚਨਾ ਦੱਸਦੀ ਤਾਂ ਕੌਣ ਉਹਦੀਆਂ ਗੱਲਾਂ ਤੇ ਵਿਸ਼ਵਾਸ ਕਰਦਾ? ਉੱਤੋਂ ਵਿਜੇ ਨੇ ਉਹਨੂੰ ਬਾਜ਼ਾਰ 'ਚ ਵੇਚ ਦੇਣ ਦੀ ਧਮਕੀ ਵੀ ਦਿੱਤੀ ਸੀ। ਅਰਚਨਾ ਚੁੱਪ ਹੋ ਗਈ। ਉਹ ਕਿਸੇ ਨੂੰ ਆਪਣੀ ਦਿਲ ਦੀ ਗੱਲ ਨਹੀਂ ਕਹਿ ਸਕਦੀ ਸੀ। ਪਰ ਇਸ ਘਟਨਾ ਨੇ ਰੁਚੀ ਨੂੰ ਹੋਰ ਜ਼ਿਆਦਾ ਨਿਡਰ ਬਣਾ ਦਿੱਤਾ ਸੀ ਤੇ ਉਹ ਸੋਚਣ ਲੱਗੀ ਕਿ ਜੇ ਵੀਰ ਸ਼ਰਾਬ ਪੀ ਕੇ ਆ ਸਕਦਾ ਆ ਤਾਂ ਉਹ ਕਿਉਂ ਨਹੀਂ ਪੀ ਸਕਦੀ। ਇੱਕ ਦਿਨ ਚੋਰੀ ਉਹਨੇ ਆਪਣੇ ਭਰਾ ਦੀ ਬੋਤਲ ਵਿੱਚੋਂ ਸ਼ਰਾਬ ਕੱਢ ਕੇ ਪੀ ਲਈ। ਥੋੜ੍ਹੀ ਦੇਰ 'ਚ ਹੀ ਉਹਨੂੰ ਨਸ਼ਾ ਚੜ੍ਹ ਗਿਆ ਤੇ ਉਹਨੂੰ ਬਹੁਤ ਮਜ਼ਾ ਆਇਆ। ਉਹਨੇ ਕਾਲਜ ਵਿੱਚ ਵੀ ਹੁਣ ਚਾਰ ਪੰਜ ਮੁੰਡਿਆਂ ਦਾ ਗਰੁੱਪ ਬਣਾ ਲਿਆ ਤੇ ਹਰ ਦਿਨ ਸ਼ਾਮ ਨੂੰ ਅਰਚਨਾ ਦਾ ਸੂਟ ਪਾ ਕੇ ਜਾਣ ਲੱਗੀ। ਅਰਚਨਾ ਆਏ ਦਿਨ ਰੁਚੀ ਦੇ ਰੰਗ ਢੰਗ ਬਦਲਦੇ ਵੇਖ ਰਹੀ ਸੀ। ਮਾਂ ਨੂੰ ਵੀ ਆਪਣੀ ਕੁੜੀ ਦੇ ਬਦਲੇ ਰੰਗ ਢੰਗ ਚੰਗੇ ਲੱਗਦੇ ਸੀ। ਉਹਨੂੰ ਆਪਣੀ ਕੁੜੀ ਦੇ ਨਿਡਰ ਹੋਣ ਦਾ ਬੜਾ ਹੀ ਗਰਵ ਹੋਣ ਲੱਗਾ ਸੀ। ਹੁਣ ਰੁਚੀ ਅਕਸਰ ਘਰ ਲੇਟ ਆਉਣ ਲੱਗੀ। ਕੋਈ ਨਾ ਕੋਈ ਮੁੰਡਾ ਉਹਨੂੰ ਆਪਣੀ ਗੱਡੀ ਤੇ ਛੱਡ ਜਾਂਦਾ। ਨਸ਼ੇ ਵਿੱਚ ਝੂਮਦੀ ਹੋਈ ਉਹ ਆਪਣੇ ਕਮਰੇ 'ਚ ਚਲੀ ਜਾਂਦੀ। ਮਾਂ ਰੁਚੀ ਦੇ ਸੁਭਾਅ 'ਚ ਆਏ ਬਦਲਾਅ ਨੂੰ ਵੇਖ ਰਹੀ ਸੀ।
ਪਰ ਉਹ ਇਹਨੂੰ ਵੱਡੇ ਘਰ ਦੀ ਨਿਸ਼ਾਨੀ ਮੰਨ ਕੇ ਚੁੱਪ ਰਹਿੰਦੀ। ਮਾਂ ਦੇ ਚੁੱਪ ਰਹਿਣ ਨਾਲ ਰੁਚੀ ਨੂੰ ਹੋਰ ਜ਼ਿਆਦਾ ਸ਼ਹਿ ਮਿਲ ਰਹੀ ਸੀ ਤੇ ਉਹ ਬੇਖੌਫ ਹੋ ਕੇ ਮੁੰਡਿਆਂ ਨਾਲ ਅੱਧੀ ਰਾਤ ਤੱਕ ਘੁੰਮਦੀ ਰਹਿੰਦੀ। ਇਹ ਸਾਰਾ ਕੁਝ ਵੇਖ ਕੇ ਅਰਚਨਾ ਦਾ ਸਹੁਰਾ ਵੀ ਚੁੱਪ ਰਹਿਣ ਨੂੰ ਮਜਬੂਰ ਸੀ, ਕਿਉਂਕਿ ਮਾਂ ਤਾਂ ਆਪਣੀ ਕੁੜੀ ਦਾ ਹੀ ਪੱਖ ਲੈਂਦੀ ਸੀ। ਅਰਚਨਾ ਨੇ ਰੁਚੀ ਵਿੱਚ ਆਏ ਇਸ ਬਦਲਾਅ ਨੂੰ ਵੇਖਿਆ ਤੇ ਵਿਜੇ ਨੂੰ ਕਿਹਾ, ਪਰ ਵਿਜੇ ਨੇ ਅਰਚਨਾ ਨੂੰ ਥੱਪੜ ਮਾਰ ਕੇ ਕਿਹਾ, ਅਨਪੜ੍ਹ ਗਵਾਰ, ਖਬਰਦਾਰ ਜੇ ਮੇਰੀ ਭੈਣ ਦੇ ਖਿਲਾਫ ਇੱਕ ਵੀ ਸ਼ਬਦ ਬੋਲਿਆ ਤਾਂ। ਜ਼ਬਾਨ ਬੰਦ ਰੱਖ ਆਪਣੀ, ਨਹੀਂ ਤਾਂ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦੂੰਗਾ। ਵਿਜੇ ਕਿਸ ਮੂੰਹ ਨਾਲ ਆਪਣੀ ਭੈਣ ਨੂੰ ਮਨਾ ਕਰਦਾ, ਇਸ ਲਈ ਉਹਨੇ ਉਲਟਾ ਅਰਚਨਾ ਨੂੰ ਹੀ ਥੱਪੜ ਮਾਰ ਕੇ ਚੁੱਪ ਕਰਾ ਦਿੱਤਾ। ਇਸ ਤੋਂ ਬਾਅਦ ਅਰਚਨਾ ਕੀ ਕਹਿ ਸਕਦੀ ਸੀ? ਉਹਨੇ ਅੰਦਾਜ਼ਾ ਲਾ ਲਿਆ ਸੀ ਕਿ ਜੇ ਸੱਸ ਨੂੰ ਕਿਹਾ ਤਾਂ ਉਹ ਵੀ ਉਲਟਾ ਉਹਨੂੰ ਹੀ ਬੋਲੂਗੀ। ਇਸ ਤੋਂ ਚੰਗਾ ਇਹ ਹੋਊਗਾ ਕਿ ਉਹ ਆਪਣੀ ਜ਼ੁਬਾਨ ਬੰਦ ਹੀ ਰੱਖੇ। ਰੁਚੀ ਨੂੰ ਹੁਣ ਟੋਕਣ ਵਾਲਾ ਕੋਈ ਨਹੀਂ ਸੀ। ਹੁਣ ਉਹਦੀ ਸ਼ਰਾਬ ਪੀਣ ਦੀ ਆਦਤ ਵੱਧ ਗਈ ਸੀ ਤੇ ਘਰ ਲੇਟ ਆਉਣਾ ਉਸੇ ਤਰ੍ਹਾਂ ਚਾਲੂ ਹੀ ਰਿਹਾ। ਅਰਚਨਾ ਪਹਿਲਾਂ ਵਾਂਗ ਘਰ ਦੇ ਸਾਰੇ ਕੰਮ ਚੁੱਪਚਾਪ ਕਰਦੀ ਰਹੀ। ਰੁਚੀ ਦੇ ਨਸ਼ਾ ਕਰਨ ਦੀ ਆਦਤ ਹੁਣ ਬਦਲ ਰਹੀ ਸੀ। ਹੁਣ ਉਹਨੇ ਸ਼ਰਾਬ ਦੀ ਜਗ੍ਹਾ ਚਿੱਟਾ ਪੀਣਾ ਸ਼ੁਰੂ ਕਰ ਦਿੱਤਾ ਸੀ। ਸ਼ੁਰੂ ਸ਼ੁਰੂ ਵਿੱਚ ਉਹਨੂੰ ਨਸ਼ਾ ਤਸਕਰਾਂ ਵੱਲੋਂ ਮੁਫਤ ਨਸ਼ਾ ਕਰਾਇਆ ਜਾਂਦਾ ਸੀ। ਫਿਰ ਜਦੋਂ ਉਹਦੀ ਆਦਤ ਪੈ ਗਈ ਤਾਂ ਉਹਦੇ ਕੋਲੋਂ ਪੈਸੇ ਮੰਗਣ ਲੱਗੇ। ਬਿਨਾਂ ਨਸ਼ੇ ਦੇ ਰੁਚੀ ਦੀ ਹਾਲਤ ਵਿਗੜਨ ਲੱਗਦੀ। ਇਸ ਲਈ ਉਹਨੇ ਪਹਿਲਾਂ ਘਰ ਦੀਆਂ ਚੀਜ਼ਾਂ ਵੇਚਣੀਆਂ ਸ਼ੁਰੂ ਕੀਤੀਆਂ ਤੇ ਫਿਰ ਆਪਣੇ ਗਹਿਣੇ ਵੇਚੇ। ਜਦੋਂ ਉਹ ਵੀ ਖਤਮ ਹੋ ਗਏ ਤਾਂ ਨਸ਼ੇ ਦੇ ਵਪਾਰੀਆਂ ਨੇ ਉਹਨੂੰ ਆਪਣੀ ਦੇਹ ਵੇਚਣ ਤੇ ਮਜਬੂਰ ਕਰ ਦਿੱਤਾ। ਰੁਚੀ ਹੁਣ ਦੇਹ ਵਪਾਰ ਵਿੱਚ ਸਿਰਫ ਨਸ਼ੇ ਦੀ ਆਦਤ ਦੇ ਕਾਰਨ ਫਸ ਗਈ ਤੇ ਛੇਤੀ ਹੀ ਉਹ ਪ੍ਰੈਗਨੈਂਟ ਹੋ ਗਈ। ਇਹਦੇ ਦੂਜੇ ਮਹੀਨੇ ਉਹਨੂੰ ਉਲਟੀਆਂ ਸ਼ੁਰੂ ਹੋ ਗਈਆਂ ਤਾਂ ਮਾਂ ਨੂੰ ਕੁਝ ਹੋਸ਼ ਆਇਆ ਕਿ ਰੁਚੀ ਨੂੰ ਡਾਕਟਰ ਨੂੰ ਵਿਖਾਉਣਾ ਚਾਹੀਦਾ ਆ। ਇੱਕ ਦਿਨ ਮਾਂ ਨੇ ਅਰਚਨਾ ਨੂੰ ਕਿਹਾ ਕਿ ਉਹ ਰੁਚੀ ਨੂੰ ਡਾਕਟਰ ਨੂੰ ਵਿਖਾ ਕੇ ਲਿਆਵੇ। ਰੁਚੀ ਅਰਚਨਾ ਦੇ ਨਾਲ ਡਾਕਟਰ ਕੋਲ ਨਹੀਂ ਜਾਣਾ ਚਾਹੁੰਦੀ ਸੀ, ਪਰ ਮਾਂ ਦੀ ਅੱਜ ਸਿਹਤ ਠੀਕ ਨਹੀਂ ਲੱਗ ਰਹੀ ਸੀ, ਇਸ ਲਈ ਅਰਚਨਾ ਹੀ ਰੁਚੀ ਨੂੰ ਡਾਕਟਰ ਦੇ ਕੋਲ ਲੈ ਗਈ। ਰੁਚੀ ਦਾ ਚੈੱਕਅਪ ਕਰਕੇ ਡਾਕਟਰ ਨੇ ਅਰਚਨਾ ਨੂੰ ਦੱਸਿਆ ਕਿ ਰੁਚੀ ਗਰਭਵਤੀ ਆ, ਉਹਦਾ ਧਿਆਨ ਰੱਖੋ। ਅਰਚਨਾ ਨੇ ਸੁਣਿਆ ਤਾਂ ਉਹ ਸੁੰਨ ਹੋ ਗਈ। ਅਰਚਨਾ ਪਰਿਵਾਰ ਦੀ ਇੱਜ਼ਤ ਦਾ ਸੋਚ ਕੇ ਬਹੁਤ ਘਬਰਾ ਗਈ। ਉਹ ਆਪਣਾ ਆਪ ਖੋ ਬੈਠੀ ਤੇ ਘਰ ਆ ਕੇ ਪਹਿਲਾਂ ਮਾਂ ਨੂੰ ਸਾਰੀ ਗੱਲ ਦੱਸੀ ਤਾਂ ਮਾਂ ਉਹਦੇ ਪ੍ਰੈਗਨੈਂਟ ਦੀ ਗੱਲ ਸੁਣ ਕੇ ਪਹਿਲਾਂ ਤਾਂ ਆਪਣੇ ਸਿਰ ਤੇ ਹੱਥ ਰੱਖ ਕੇ ਬਹਿ ਗਈ, ਫਿਰ ਅਚਾਨਕ ਉੱਠੀ ਤੇ ਰੁਚੀ ਨੂੰ ਤੜਾ ਤੜ ਮਾਰਨ ਲੱਗੀ। ਗੁੱਸਾ ਤਾਂ ਅਰਚਨਾ ਨੂੰ ਵੀ ਆ ਰਿਹਾ ਸੀ, ਪਰ ਉਹਨੇ ਅੱਜ ਰੁਚੀ ਨੂੰ ਸਬਕ ਸਿਖਾਉਣ ਦਾ ਸੋਚ ਹੀ ਲਿਆ ਸੀ। ਅੱਜ ਪਹਿਲੀ ਵਾਰ ਅਰਚਨਾ ਨੇ ਉੱਚੀ ਆਵਾਜ਼ ਵਿੱਚ ਰੁਚੀ ਨੂੰ ਕਿਹਾ, ਅੱਜ ਮੈਂ ਚੁੱਪ ਨਹੀਂ ਰਹੂੰਗੀ, ਸੁਣਿਆ ਤੂੰ? ਰੁਚੀ, ਇੰਨੀ ਉਮਰ ਬੀਤ ਗਈ ਆ ਤੇਰੀ ਬਕ-ਬਕ ਸੁਣਦਿਆਂ। ਅੱਜ ਤੋਂ ਬਾਅਦ ਤੂੰ ਸਿਰਫ ਉਹ ਕਰੇਂਗੀ ਜੋ ਮੈਂ ਕਹੂੰਗੀ। ਇਹ ਕਹਿੰਦੇ ਹੋਏ ਅਰਚਨਾ ਨੇ ਰੁਚੀ ਨੂੰ ਥੱਪੜ ਮਾਰੇ ਤੇ ਉਹਨੂੰ ਧੱਕਾ ਦਿੰਦੇ ਹੋਏ ਕਮਰੇ 'ਚ ਵਾੜ ਦਿੱਤਾ ਕਿ ਹੁਣ ਤੂੰ ਕਮਰੇ ਤੋਂ ਬਾਹਰ ਉਦੋਂ ਹੀ ਨਿਕਲੇਂਗੀ ਜਦੋਂ ਮੈਂ ਕਹਾਂ। ਅਰਚਨਾ ਦੀ ਸੱਸ ਅੱਜ ਅਰਚਨਾ ਦੇ ਅੱਗੇ ਕੁਝ ਬੋਲ ਨਾ ਸਕੀ, ਉਹ ਵੀ ਸਹਿਮ ਗਈ ਤੇ ਅਰਚਨਾ ਦਾ ਸਹੁਰਾ ਉਹ ਵੀ ਆਪਣੇ ਮੱਥੇ ਤੇ ਹੱਥ ਰੱਖ ਕੇ ਬਹਿ ਗਿਆ ਤੇ ਫਿਰ ਅਚਾਨਕ ਉੱਠਿਆ ਤੇ ਅਰਚਨਾ ਦੀ ਸੱਸ ਨੂੰ ਮਾਰਨ ਲੱਗਾ ਤੇ ਮਾਰਦੇ ਹੋਏ ਇਹ ਕਹਿ ਰਿਹਾ ਸੀ ਕਿ ਇਹ ਸਾਰਾ ਕੁਝ ਤੇਰੀ ਸ਼ਹਿ ਕਰਕੇ ਹੋਇਆ ਆ, ਰੁਚੀ ਤੇ ਵਿਜੇ ਦੋਵੇਂ ਹੀ ਤੇਰੇ ਕਰਕੇ ਹੀ ਵਿਗੜੇ ਆ। ਅੱਜ ਸੱਸ ਨੂੰ ਅਰਚਨਾ ਦੇ ਸਹੁਰੇ ਦੇ ਖਿਲਾਫ ਬੋਲਣ ਦਾ ਕੋਈ ਕਾਰਨ ਨਾ ਮਿਲਿਆ। ਅੱਜ ਉਹ ਨਾ ਸਿਰਫ ਮਾਰ ਹੀ ਖਾ ਰਹੀ ਸੀ ਬਲਕਿ ਚੁੱਪ ਵੀ ਸੀ। ਅਰਚਨਾ ਨੇ ਵਿਜੇ ਨੂੰ ਸੁਣਾਉਂਦੇ ਹੋਏ ਕਿਹਾ, ਉਸ ਦਿਨ ਤੂੰ ਇੱਕ ਬਜ਼ਾਰੂ ਔਰਤ ਨੂੰ ਮੇਰੇ ਕਮਰੇ 'ਚ ਲਿਆ ਕੇ ਮੇਰੀ ਬੇਇੱਜ਼ਤੀ ਕੀਤੀ ਸੀ ਨਾ, ਲੈ ਅੱਜ ਤੇਰੀ ਭੈਣ ਉਹੋ ਜਿਹੀ ਔਰਤ ਬਣ ਗਈ ਆ। ਵਿਜੇ ਵੀ ਸਾਰਾ ਕੁਝ ਵੇਖ ਕੇ ਸੁਣ ਕੇ ਇੱਕ ਕੋਨੇ 'ਚ ਬਹਿ ਗਿਆ। ਅੱਜ ਉਹ ਵੀ ਕੁਝ ਨਾ ਬੋਲ ਸਕਿਆ। ਅਰਚਨਾ ਦਾ ਮੂੰਹ ਗੁੱਸੇ ਨਾਲ ਹੋ ਲਾਲ ਹੋ ਗਿਆ ਸੀ। ਉਹਦਾ ਵੱਸ ਚੱਲਦਾ ਤਾਂ ਉਹ ਉਸੇ ਵਕਤ ਰੁਚੀ ਨੂੰ ਨਸ਼ਾ ਕਰਨ ਦੇ ਜ਼ੁਲਮ 'ਚ ਪੁਲਿਸ ਦੇ ਹਵਾਲੇ ਕਰ ਦਿੰਦੀ। ਪਰ ਅਰਚਨਾ ਆਪਣੀ ਸੱਸ ਨੂੰ ਸੁਣਾ ਕੇ ਬੋਲੀ, ਇਹਨੇ ਨਾ ਸਿਰਫ ਨਸ਼ਾ ਕੀਤਾ ਬਲਕਿ ਨਸ਼ੇ ਦੀ ਲਤ ਕਾਰਨ ਘਰ ਦੀ ਇੱਜ਼ਤ ਨੂੰ ਨਿਲਾਮ ਕਰ ਦਿੱਤਾ ਆ। ਚੰਗੇ ਘਰ ਦੀ ਧੀ ਹੋਣ ਦੇ ਕਾਰਨ ਰੁਚੀ ਨੂੰ ਹਵਾਲਾਤ ਦੀ ਹਵਾ ਨਾ ਖਵਾ ਕੇ ਘਰ ਦੀ ਇੱਜ਼ਤ ਹੀ ਬਚਾ ਰਹੀ ਹਾਂ ਮੈਂ, ਨਹੀਂ ਤਾਂ ਇਹਨੇ ਜਿਹੜਾ ਕੰਮ ਕੀਤਾ ਆ ਇਹਨੂੰ ਤਾਂ ਪੁਲਿਸ ਦਾ ਡੰਡਾ ਤੇ ਜੇਲ੍ਹ ਹੀ ਮਿਲਣੀ ਚਾਹੀਦੀ ਸੀ, ਤਾਂ ਇਹਦਾ ਦਿਮਾਗ ਟਿਕਾਣੇ ਆਉਂਦਾ। ਹੁਣ ਇਹਨੂੰ ਨਸ਼ਾ ਮੁਕਤੀ ਕੇਂਦਰ 'ਚ ਨਾ ਕੇਵਲ ਭਰਤੀ ਹੋਣਾ ਪਊਗਾ ਬਲਕਿ ਪਰਿਵਾਰ ਦੀ ਇੱਜ਼ਤ ਲਈ ਅਬੋਰਸ਼ਨ ਵੀ ਕਰਵਾਉਣਾ ਪਊਗਾ। ਇੰਨਾ ਕਹਿ ਕੇ ਅਰਚਨਾ ਨੇ ਕਿਸੇ ਨਸ਼ਾ ਮੁਕਤੀ ਕੇਂਦਰ ਨੂੰ ਲੱਭਣਾ ਸ਼ੁਰੂ ਕੀਤਾ ਤੇ ਕਿਸੇ ਨਰਸ ਨੂੰ ਵੀ ਜਿਹਦੇ ਨਾਲ ਰੁਚੀ ਨੂੰ ਅਣਚਾਹੇ ਗਰਭ ਤੋਂ ਛੁਟਕਾਰਾ ਦਿਵਾਇਆ ਜਾ ਸਕੇ, ਕਹਿਣ ਦੀ ਲੋੜ ਨਾ ਪਵੇ। ਪਰ ਇਸ ਤੋਂ ਬਾਅਦ ਅਰਚਨਾ ਦੀ ਇੱਜ਼ਤ ਪਰਿਵਾਰ ਵਿੱਚ ਵੱਧ ਗਈ। ਹੁਣ ਉਹਨੂੰ ਲੱਗਾ ਕਿ ਉਹਦੀ ਸਾਰੀ ਮਿਹਨਤ ਸਫਲ ਹੋ ਗਈ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।